ਰੁਪਈਆ ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ।
ਉਹ ਮੈਂ ਤਾਂ ਭਾਈ ਤੁਹਾਡੇ ਕੋਲ
500 ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਹੋ ਜਾਂ ਸਿਰਫ ਆਪਣੇ ਨੂੰ ਕਹਿਣ ਵਾਸਤੇ ਮਾੜੇ ਬੰਦੇ?
ਭਾਜੀ, ਮੈਂ ਤੁਹਾਡੇ ਬੰਦੇ ਨੂੰ 3000 ਮੰਗਿਆ।
500 ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਵਾਇਆ?
ਮੈਂ ਤਾਂ
ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜਿਹੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਰਹੇ ਹੋ ਜਾਂ ਬਾਈ ਚਾਂਸ ਮੇਰੇ ਨਾਲ ਗੱਲ ਕਰੋ ਇੱਧਰ ਆ ਕੇ। ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾ ਕੇ ਨਹੀਂ ਕਰਾਇਆ? ਉਹ ਵੀ ਮਾੜੇ ਬੰਦੇ ਆਪਾਂ। 500 ਰੁਪਏ ਦਾ ਲਾਇਸੈਂਸ ਬਣਵਾਉਣ ਵੀ ਮਾੜੇ ਬੰਦੇ ਆਪਾਂ।
ਆ ਜਾ। ਮੈਂ ਤੁਹਾਡੇ ਬੰਦੇ ਨੂੰ ਫਰੰਟ ਕੀਤਾ ਭਾਜੀ, ਇਹ ਲੋ ਫੜੋ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਆਇਆ।
ਤੁਹਾਡੇ ਬੰਦੇ ਨੇ 3000 ਰੁਪਇਆ ਮੰਗਿਆ ਮੇਰੇ ਤੋਂ, ਇਹ ਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਚਦਾ, ਇਹ ਲੋ ਫੜੋ। ਮੈਂ 3000 ਦੇਣ ਨੂੰ ਤਿਆਰ ਹਾਂ ਤੁਸੀਂ।
500 ਰੁਪਏ ਦਾ ਟ੍ਰੇਡ ਲਾਇਸੈਂਸ ਹੈ ਨਾ।
3000 ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ, ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਹਿੰਦਾ ਮੰਗਿਆ।
ਕਿਹੜਾ ਬੰਦਾ ਵਾ? ਉਹਦਾ ਨੰਬਰ ਦਵੋ, ਉਹਦਾ ਨੰਬਰ ਦਵੋ, ਉਹਨੂੰ
ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ ਹੈਗਾ।
ਦੇਖੋ, ਤੁਸੀਂ ਅਨਡਿਊ
ਉੱਤੇ ਕਾਰਵਾਈ ਕਰਾਓ।
ਆਇਆ ਭਾਜੀ, ਇੱਥੇ ਹੀ ਆ ਯਾਰ, ਇਹਨਾਂ ਦੇ ਨਾਲ ਆਇਆ।
ਰੌਲਾ ਪਾ ਕੇ ਹਰ ਵਾਰੀ ਕਹਿੰਦੇ।
ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗਾਂ ਹੈਗੀਆਂ ਸਾਰੀਆਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ ਆ, ਮੇਰਾ।
ਭਾਜੀ, ਮੈਂ ਨੂੰ ਉਹਨਾਂ ਨੇ ਕਿਹਾ ਆ।
ਯਾਰ, ਇਹਨਾਂ ਦਾ ਆਲਰੇਡੀ ਬਣਿਆ ਆ। ਅੱਜ ਤੋਂ ਕਈ ਸਾਲ ਪਹਿਲਾਂ ਮੈਂ ਚੈੱਕ ਕਰ ਚੁੱਕਾ।
ਭਾਜੀ, ਮੇਰਾ ਬਣਿਆ
ਇਹਨਾਂ ਦਾ ਬਣ ਚੁੱਕਾ ਆ, ਇਹਨਾਂ ਰੀਨਿਊ ਨਹੀਂ ਕਰਾਇਆ, ਇਹ ਰੀਨਿਊ ਨਹੀਂ ਕਰਾਇਆ।
ਮੇਰਾ ਬਣਿਆ, ਮੇਰਾ ਨਹੀਂ ਹੋਣਾ। ਮੇਰੇ ਕੋਲ 3000 ਰੁਪਇਆ ਮੰਗਿਆ ਉਹਨੇ।
ਆਪ ਕਰਾਉਣਾ ਜਾ।
ਮੈਂ ਕਿਹਾ ਲੈ ਲਾ 3000 ਲੈ ਲਾ ਯਾਰ।
ਕਿਉਂ
ਨਾ ਨਾ ਨਾ, ਤੁਸੀਂ ਗਲਤ ਕਹਿੰਦੇ ਭਾਈ ਸਾਹਿਬ।
ਉਹ ਯਾਰ, ਉਹ ਜਾਂਦਾ ਪਿਆ ਸਾਹਿਬ, ਉਹ ਜਾਂਦਾ ਪਿਆ, ਉਹ ਜਾਂਦਾ ਪਿਆ ਯਾਰ।
ਖੜੇ ਆ। ਮੇਰੇ ਗੱਲ ਸੁਣੋ, ਮੇਰੇ ਸਾਹਿਬ ਖੜੇ ਨੇ, ਤੁਸੀਂ ਗਲਤ ਬੋਲਦੇ ਪਏ ਜੋ।
ਕੋਈ ਨਾ, ਲਿਆਓ ਬੰਦਾ।
ਸਾਡਾ ਲਾਇਸੈਂਸ ਬਣਿਆ ਆ।
ਭਾਜੀ, ਸਿੱਧਾ ਮੱਥਾ ਲਾ ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ ਵਾ
ਭਾਜੀ, ਮੈਂ ਕਹਿੰਦਾ ਤੇ ਪਿਆ, ਮੇਰੇ ਕੋਲ ਰੀਨਿਊ ਕਰਵਾਉਂਦਾ
ਇਹ
ਪੈਸੇ।
ਨਾ ਨਾ, ਕੋਈ ਨਹੀਂ ਸਰ।
ਉਹਨੂੰ ਬੁਲਾਓ ਬਾਹਰ, ਬੁਲਾਓ
ਮੈਂ ਤਾਂ ਤੁਹਾਡੇ ਨਾਲ ਕਹਾਂਗਾ, ਕਹਿਣ ਦੀ
ਨਹੀਂ ਨਹੀਂ।
ਬਾਹਰ, ਕਿਹੜਾ ਹੈਗਾ
ਕੀ ਹੈ, ਬੁਲਾ। ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਦੇ ਜਾਣਾ।
ਹਲੋ ਭਾਜੀ, ਆਇਆ ਮੁੰਡੇ ਦਾ ਨਾਂ ਆਇਆ ਨੂੰ।
ਭਾਜੀ? ਬੰਦੇ ਇਹਦਾ ਭਾਈ ਕਿਹੜਾ ਹੈਗਾ?
ਨਾ ਮੈਨੂੰ ਥੋੜਾ ਬਣਾਇਆ ਦੱਸਣ ਕਿਹੜਾ ਭਾਈ ਸਾਹਿਬ, ਬੁਲਾ ਕੇ ਪੁੱਛ ਲਓ।
ਤੁਹਾਡਾ ਬੰਦਾ ਭਾਜੀ, ਉਹ ਜਾਂਦਾ ਪਿਆ।
ਬੁਲਾ ਲਾ
ਕੀ
ਤੈਨੂੰ ਕਿਹੜੀ
ਯਾਰ।
ਗੱਲਾਂ ਕਰ
ਗੱਲ ਟ੍ਰੇਡ ਲਾਇਸੈਂਸ
ਮੈਂ ਤਾਂ ਤੁਹਾਡੇ ਬੰਦੇ ਮੈਂ ਤਾਂ ਭਾਈ ਤੁਹਾਡੇ ਕੋਲ
500 ਰੁਪਈਆ। ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ। 500 ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਹੋ ਜਾਂ ਸਿਰਫ ਆਪਣੇ ਨੂੰ ਕਹਿਣ ਵਾਸਤੇ ਮਾੜੇ ਬੰਦੇ?
ਭਾਜੀ, ਮੈਂ ਤੁਹਾਡੇ ਬੰਦੇ ਨੂੰ 3000 ਮੰਗਿਆ।
500 ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਵਾਇਆ?
ਮੈਂ ਤਾਂ
ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜਿਹੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਰਹੇ ਹੋ ਜਾਂ ਬਾਈ ਚਾਂਸ ਮੇਰੇ ਨਾਲ ਗੱਲ ਕਰੋ ਇੱਧਰ ਆ ਕੇ।
ਕਰ
ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾ ਕੇ ਨਹੀਂ ਕਰਾਇਆ? ਉਹ ਵੀ ਮਾੜੇ ਬੰਦੇ ਆਪਾਂ। 500 ਰੁਪਏ ਦਾ ਲਾਇਸੈਂਸ ਬਣਵਾਉਣ ਵੀ ਮਾੜੇ ਬੰਦੇ ਆਪਾਂ।
ਆ ਜਾ। ਮੈਂ ਤੁਹਾਡੇ ਬੰਦੇ ਨੂੰ ਫਰੰਟ ਕੀਤਾ ਭਾਜੀ, ਇਹ ਲੋ ਫੜੋ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਆਇਆ।
ਤੁਹਾਡੇ ਬੰਦੇ ਨੇ 3000 ਰੁਪਇਆ ਮੰਗਿਆ ਮੇਰੇ ਤੋਂ, ਇਹ ਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਚਦਾ, ਇਹ ਲੋ ਫੜੋ। ਮੈਂ 3000 ਦੇਣ ਨੂੰ ਤਿਆਰ ਹਾਂ ਤੁਸੀਂ।
500 ਰੁਪਏ ਦਾ ਟ੍ਰੇਡ ਲਾਇਸੈਂਸ ਹੈ ਨਾ।
3000 ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ, ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਹਿੰਦਾ ਮੰਗਿਆ।
ਕਿਹੜਾ ਬੰਦਾ ਵਾ? ਉਹਦਾ ਨੰਬਰ ਦਵੋ, ਉਹਦਾ ਨੰਬਰ ਦਵੋ, ਉਹਨੂੰ
ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ ਹੈਗਾ।
ਦੇਖੋ, ਤੁਸੀਂ ਅਨਡਿਊ
ਉੱਤੇ ਕਾਰਵਾਈ ਕਰਾਓ।
ਆਇਆ ਭਾਜੀ, ਇੱਥੇ ਹੀ ਆ ਯਾਰ, ਇਹਨਾਂ ਦੇ ਨਾਲ ਆਇਆ।
ਰੌਲਾ ਪਾ ਕੇ ਹਰ ਵਾਰੀ ਕਹਿੰਦੇ।
ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗਾਂ ਹੈਗੀਆਂ ਸਾਰੀਆਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ ਆ,
ਮੈਂ ਨੂੰ ਉਹਨਾਂ ਨੇ ਕਿਹਾ ਆ।
ਯਾਰ, ਇਹਨਾਂ ਦਾ ਆਲਰੇਡੀ ਬਣਿਆ ਆ। ਅੱਜ ਤੋਂ ਕਈ ਸਾਲ ਪਹਿਲਾਂ ਮੈਂ ਚੈੱਕ ਕਰ ਚੁੱਕਾ।
ਭਾਜੀ, ਮੇਰਾ ਬਣਿਆ,
ਇਹਨਾਂ ਦਾ ਬਣ ਚੁੱਕਾ ਆ, ਇਹਨਾਂ ਰੀਨਿਊ ਨਹੀਂ ਕਰਾਇਆ, ਇਹ ਰੀਨਿਊ ਨਹੀਂ ਕਰਾਇਆ।
ਮੇਰਾ ਬਣਿਆ, ਮੇਰਾ ਨਹੀਂ ਹੋਣਾ। ਮੇਰੇ ਕੋਲ 3000 ਰੁਪਇਆ ਮੰਗਿਆ ਉਹਨੇ।
ਆਪ ਕਰਾਉਣਾ ਜਾ।
ਮੈਂ ਕਿਹਾ ਲੈ ਲਾ 3000 ਲੈ ਲਾ ਯਾਰ।
ਨਾ ਨਾ ਨਾ, ਤੁਸੀਂ ਗਲਤ ਕਹਿੰਦੇ ਭਾਈ ਸਾਹਿਬ।
ਉਹ ਯਾਰ, ਉਹ ਜਾਂਦਾ ਪਿਆ ਸਾਹਿਬ, ਉਹ ਜਾਂਦਾ ਪਿਆ, ਉਹ ਜਾਂਦਾ ਪਿਆ ਯਾਰ।
ਖੜੇ ਆ। ਮੇਰੇ ਗੱਲ ਸੁਣੋ, ਮੇਰੇ ਸਾਹਿਬ ਖੜੇ ਨੇ, ਤੁਸੀਂ ਗਲਤ ਬੋਲਦੇ ਪਏ ਜੋ।
ਕੋਈ ਨਾ, ਲਿਆਓ ਬੰਦਾ।
ਸਾਡਾ ਲਾਇਸੈਂਸ ਬਣਿਆ ਆ।
ਭਾਜੀ, ਸਿੱਧਾ ਮੱਥਾ ਲਾ ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ ਵਾ ਪੈਸੇ।
ਭਾਜੀ, ਮੈਂ ਕਹਿੰਦਾ ਤੇ ਪਿਆ, ਮੇਰੇ ਕੋਲ ਰੀਨਿਊ ਕਰਵਾਉਂਦਾ।
ਇਹ
ਨਾ ਨਾ, ਕੋਈ ਨਹੀਂ ਸਰ।
ਉਹਨੂੰ ਬੁਲਾਓ ਬਾਹਰ, ਬੁਲਾਓ
ਮੈਂ ਤਾਂ ਤੁਹਾਡੇ ਨਾਲ ਨਹੀਂ ਕਹਾਂਗਾ, ਕਹਿਣ ਦੀ ਕੀ
ਨਹੀਂ ਨਹੀਂ।
ਬਾਹਰ, ਕਿਹੜਾ ਹੈਗਾ
ਹੈ, ਬੁਲਾ। ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਦੇ ਜਾਣਾ।
ਹਲੋ ਭਾਜੀ, ਆਇਆ ਮੁੰਡੇ ਦਾ ਨਾਂ ਆਇਆ ਨੂੰ।
ਭਾਜੀ? ਬੰਦੇ ਇਹਦਾ ਭਾਈ ਕਿਹੜਾ ਹੈਗਾ?
ਨਾ ਮੈਨੂੰ ਥੋੜਾ ਬਣਾਇਆ ਦੱਸਣ ਕਿਹੜਾ ਭਾਈ ਸਾਹਿਬ, ਬੁਲਾ ਕੇ ਪੁੱਛ ਲਓ।
ਤੁਹਾਡਾ ਬੰਦਾ ਭਾਜੀ, ਉਹ ਜਾਂਦਾ ਪਿਆ।
ਬੁਲਾ ਲਾ
ਕੀ
ਤੈਨੂੰ ਕਿਹੜੀ
ਯਾਰ।
ਗੱਲਾਂ ਕਰ
ਗੱਲ ਟ੍ਰੇਡ ਲਾਇਸੈਂਸ 500 ਰੁਪਏ।
ਮੈਂ ਤਾਂ ਭਾਈ ਤੁਹਾਡੇ ਕੋਲ।
ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ। 500 ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਹੋ।
ਭਾਈ, ਮੈਂ
ਜਾਂ ਸਿਰਫ ਆਪਣੇ ਨੂੰ ਕਹਿਣ ਵਾਸਤੇ ਮਾੜੇ ਬੰਦੇ? 500 ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਾਇਆ? ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜਿਹੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਰਹੇ ਹੋ ਜਾਂ ਬਾਈ ਚਾਂਸ ਆ ਗਏ ਤੇ ਮੇਰੇ ਨਾਲ ਗੱਲ ਕਰੋ ਇੱਧਰ ਆ ਕੇ। ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾ ਕੇ ਨਹੀਂ ਕਰਾਇਆ? ਉਹ ਵੀ ਮਾੜੇ ਬੰਦੇ ਆਪਾਂ। 500 ਰੁਪਏ ਦਾ ਲਾਇਸੈਂਸ ਬਣਾਉਣ ਵੀ ਮਾੜੇ ਬੰਦੇ ਆਪਾਂ।
ਆ ਜਾ। ਮੈਂ ਤੁਹਾਡੇ ਬੰਦੇ ਨੂੰ ਫਰੈਂਡ ਕੀਤਾ ਭਾਜੀ, ਇਹ ਲੋ।
ਮੇਰੇ ਬੰਦੇ ਨੂੰ ਡਿਫੈਂਡ
ਤੁਹਾਡੇ ਬੰਦੇ ਨੇ 3000 ਰੁਪਇਆ ਮੰਗਿਆ ਮੇਰੇ ਤੋਂ, ਇਹ ਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਚਦਾ, ਇਹ ਲੋ ਫੜੋ। ਮੈਂ 3000 ਦੇਣ ਨੂੰ ਤਿਆਰ ਹਾਂ ਉਸ ਬੰਦੇ ਨੂੰ।
500 ਰੁਪਏ ਦਾ ਟ੍ਰੇਡ
3000 ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ, ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਹਿੰਦਾ।
ਕਿਹੜਾ ਬੰਦਾ ਵਾ? ਉਹਦਾ ਨੰਬਰ ਦਿਓ।
ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ
ਉਹਦਾ ਨੰਬਰ ਦਵੋ ਉਹਨੂੰ, ਉੱਤੇ ਕਾਰਵਾਈ ਕਰਾਓ।
ਆਇਆ ਭਾਜੀ, ਇੱਥੇ ਹੀ ਆ ਯਾਰ, ਹਰ ਵਾਰੀ ਨਾਲ ਆਇਆ, ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗਾਂ ਹੈਗੀਆਂ ਸਾਰੀਆਂ।
ਮੈਂ ਗੱਲ ਕਰਾਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ
ਇਹਨਾਂ ਦਾ ਆਲਰੇਡੀ ਬਣਿਆ ਆ, ਅੱਜ ਤੋਂ ਕਈ ਸਾਲ ਪਹਿਲਾਂ ਮੈਂ ਚੈੱਕ ਕਰ ਚੁੱਕਾ। ਇਹਨਾਂ ਦਾ ਬਣ ਚੁੱਕਾ ਆ, ਇਹਨਾਂ ਰੀਨਿਊ ਨਹੀਂ ਕਰਾਇਆ, ਇਹ ਰੀਨਿਊ ਨਹੀਂ ਕਰਾਇਆ।
ਮੇਰਾ ਰੀਨਿਊ ਮੰਗਿਆ ਨੇ, ਮੈਂ ਕਿਹਾ ਲੈ ਲੈ 3000 ਲੈ ਲੈ ਯਾਰ।
ਨਾ ਨਾ, ਤੁਸੀਂ ਗਲਤ ਕਹਿੰਦੇ ਭਾਈ ਸਾਹਿਬ।
ਉਹ ਯਾਰ, ਉਹ ਜਾਂਦਾ ਪਿਆ।
ਸਾਹਿਬ ਖੜੇ ਆ।
ਉਹ ਜਾਂਦਾ ਪਿਆ।
ਮੇਰੇ ਗੱਲ ਸੁਣੋ, ਮੇਰੇ ਸਾਹਿਬ ਖੜੇ ਤੁਸੀਂ ਗਲਤ ਬੋਲਦੇ ਪਏ ਹੋ।
ਉਹ ਜਾਂਦਾ ਬਈ।
ਸਾਡਾ
ਭਾਜੀ, ਸਿੱਧਾ ਮੱਥਾ ਲਾ ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ
ਨਾ ਹੋਈ ਤਾਂ ਸਭ।
ਮੈਂ ਤਾਂ ਨਹੀਂ ਕਹਿੰਦਾ, ਮੈਂ ਬੁਲਾ, ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ।
ਹਲੋ ਭਾਜੀ, ਆਇਆ ਮੁੰਡੇ ਦਾ ਨਾਂ ਆਇਆ ਨੂੰ।
ਭਾਜੀ ਬੰਦੇ
ਮੈਨੂੰ ਥੋੜਾ
ਤੁਹਾਡਾ ਬੰਦਾ ਭਾਜੀ, ਉਹ ਜਾਂਦਾ ਪਿਆ।
ਭਾਈ ਸਾਹਿਬ, ਬੁਲਾ ਕੇ ਪੁੱਛ ਲਓ।
ਬੁਲਾ ਲਾ। ਕੀ ਗੱਲਾਂ
ਟ੍ਰੇਡ ਲਾਇਸੈਂਸ 500 ਰੁਪਏ। ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ। 500 ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਹੋ।
ਭਾਈ, ਮੈਂ
ਜਾਂ ਸਿਰਫ ਆਪਣੇ ਨੂੰ ਕਹਿਣ ਵਾਸਤੇ ਮਾੜੇ ਬੰਦੇ? 500 ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਾਇਆ? ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜਿਹੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਰਹੇ ਹੋ ਜਾਂ ਬਾਈ ਚਾਂਸ ਆ ਗਏ ਤੇ ਮੇਰੇ ਨਾਲ ਗੱਲ ਕਰੋ ਇੱਧਰ ਆ ਕੇ। ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾ ਕੇ ਨਹੀਂ ਕਰਾਇਆ? ਉਹ ਵੀ ਮਾੜੇ ਬੰਦੇ ਆਪਾਂ। 500 ਰੁਪਏ ਦਾ ਲਾਇਸੈਂਸ ਬਣਾਉਣ ਵੀ ਮਾੜੇ ਬੰਦੇ ਆਪਾਂ।
ਆ ਜਾ। ਮੈਂ ਤੁਹਾਡੇ ਬੰਦੇ ਨੂੰ ਫਰੈਂਡ ਕੀਤਾ ਭਾਜੀ, ਇਹ ਲੋ ਫੜੋ।
ਮੇਰੇ ਬੰਦੇ ਨੂੰ ਡਿਫੈਂਡ
ਤੁਹਾਡੇ ਬੰਦੇ ਨੇ 3000 ਰੁਪਇਆ ਮੰਗਿਆ ਮੇਰੇ ਤੋਂ, ਇਹ ਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਚਦਾ, ਇਹ ਲੋ ਫੜੋ। ਮੈਂ 3000 ਦੇਣ ਨੂੰ ਤਿਆਰ ਹਾਂ ਉਸ ਬੰਦੇ ਨੂੰ।
500 ਰੁਪਏ ਦਾ ਟ੍ਰੇਡ
3000 ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ, ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਹਿੰਦਾ।
ਕਿਹੜਾ ਬੰਦਾ ਵਾ? ਉਹਦਾ ਨੰਬਰ ਦਿਓ।
ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ
ਉਹਦਾ ਨੰਬਰ ਦਵੋ ਉਹਨੂੰ, ਉੱਤੇ ਕਾਰਵਾਈ ਕਰਾਓ।
ਆਇਆ ਭਾਜੀ, ਇੱਥੇ ਹੀ ਆ ਯਾਰ, ਹਰ ਵਾਰੀ ਨਾਲ ਆਇਆ, ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗਾਂ ਹੈਗੀਆਂ ਸਾਰੀਆਂ।
ਮੈਂ ਗੱਲ ਕਰਾਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ
ਇਹਨਾਂ ਦਾ ਆਲਰੇਡੀ ਬਣਿਆ ਆ, ਅੱਜ ਤੋਂ ਕਈ ਸਾਲ ਪਹਿਲਾਂ ਮੈਂ ਚੈੱਕ ਕਰ ਚੁੱਕਾ। ਇਹਨਾਂ ਦਾ ਬਣ ਚੁੱਕਾ ਆ, ਇਹਨਾਂ ਰੀਨਿਊ ਨਹੀਂ ਕਰਾਇਆ, ਇਹ ਰੀਨਿਊ ਨਹੀਂ ਕਰਾਇਆ।
ਮੇਰਾ ਰੀਨਿਊ ਮੰਗਿਆ ਨੇ, ਮੈਂ ਕਿਹਾ ਲੈ ਲੈ 3000 ਲੈ ਲੈ ਯਾਰ।
ਨਾ ਨਾ, ਤੁਸੀਂ ਗਲਤ ਕਹਿੰਦੇ ਭਾਈ ਸਾਹਿਬ।
ਉਹ ਯਾਰ, ਉਹ ਜਾਂਦਾ ਪਿਆ।
ਸਾਹਿਬ ਖੜੇ ਆ।
ਉਹ ਜਾਂਦਾ ਪਿਆ।
ਮੇਰੇ ਗੱਲ ਸੁਣੋ, ਮੇਰੇ ਸਾਹਿਬ ਖੜੇ ਤੁਸੀਂ ਗਲਤ ਬੋਲਦੇ ਪਏ ਹੋ।
ਉਹ ਜਾਂਦਾ ਬਈ।
ਸਾਡਾ
ਭਾਜੀ, ਸਿੱਧਾ ਮੱਥਾ ਲਾ ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ
ਮੈਂ ਤਾਂ ਨਹੀਂ ਕਹਿੰਦਾ, ਮੈਂ ਬੁਲਾ, ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ।
ਹਲੋ ਭਾਜੀ, ਆਇਆ ਮੁੰਡੇ ਦਾ ਨਾਂ ਆਇਆ ਨੂੰ।
ਭਾਜੀ ਬੰਦੇ
ਮੈਨੂੰ ਥੋੜਾ
ਤੁਹਾਡਾ ਬੰਦਾ ਭਾਜੀ, ਉਹ ਜਾਂਦਾ ਪਿਆ।
ਭਾਈ ਸਾਹਿਬ, ਬੁਲਾ ਕੇ ਪੁੱਛ ਲਓ।
ਬੁਲਾ ਲਾ। ਕੀ ਗੱਲਾਂ
ਟ੍ਰੇਡ ਲਾਇਸੈਂਸ 500 ਰੁਪਏ ਦਾ ਭਾਈ ਤੁਹਾਡੇ ਕੋਲ। ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ। 500 ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਹੋ। ਭਾਈ ਮੈਂ ਜਾਂ ਸਿਰਫ ਆਪਣੇ ਕਹਿਣ ਵਾਸਤੇ ਮਾੜੇ? 500 ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਾਇਆ? ਆਪਣੇ ਮੁਲਾਜ਼ਮਾਂ ਦੇ ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜਿਹੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਰਹੇ ਹੋ ਜਾਂ ਬਾਈ ਚਾਂਸ ਤੇ ਸਰ ਨਾਲ ਗੱਲ ਕਰੋ ਇੱਧਰ ਆ ਕੇ। ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾ ਕੇ ਨਹੀਂ ਕਰਾਇਆ? ਉਹ ਵੀ ਮਾੜੇ ਬੰਦੇ ਆਪਾਂ। 500 ਰੁਪਏ ਦਾ ਲਾਇਸੈਂਸ ਬਣਵਾ ਕੇ ਮਾੜੇ ਬੰਦੇ ਆਪਾਂ।
ਆਇਆ ਮੈਂ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ, ਇਹ ਲੋ ਫੜੋ।
ਮੇਰੇ ਬੰਦੇ ਨੂੰ ਸੈਂਡ
ਤੁਹਾਡੇ ਬੰਦੇ ਨੇ 3000 ਰੁਪਏ ਮੰਗਿਆ ਮੇਰੇ ਤੋਂ, ਇਹ ਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਚਦਾ, ਇਹ ਲੋ ਫੜੋ। ਮੈਂ 3000 ਦੇਣ ਨੂੰ ਤਿਆਰ ਹਾਂ।
500 ਰੁਪਏ ਦਾ ਟ੍ਰੇਡ
3000 ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ, ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਹਿੰਦਾ।
ਕਿਹੜਾ ਬੰਦਾ ਵਾ? ਉਹਦਾ ਨੰਬਰ ਉਹਦਾ ਨੰਬਰ ਦਵੋ ਉਹਨੂੰ, ਉੱਤੇ ਕਾਰਵਾਈ ਕਰਾਓ।
ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ ਆਇਆ ਭਾਜੀ, ਇੱਥੇ ਹੀ ਆ ਯਾਰ, ਸਾਡੇ ਨਾਲ ਆਇਆ, ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗ ਹੈਗੀਆਂ ਸਾਰੀਆਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ ਆ।
ਇਹਨਾਂ ਦਾ ਆਲਰੇਡੀ ਬਣਿਆ ਆ, ਕਈ ਸਾਲ ਪਹਿਲਾਂ ਮੈਂ ਚੈੱਕ ਕਰ ਚੁੱਕਾ। ਇਹਨਾਂ ਦਾ ਬਣ ਚੁੱਕਾ ਆ, ਇਹਨਾਂ ਰੀਨਿਊ ਨਹੀਂ ਕਰਾਇਆ, ਇਹ ਰੀਨਿਊ ਨਹੀਂ ਕਰਾਇਆ।
ਮੰਗਿਆ ਇਹਨੇ। ਮੈਂ ਕਿਹਾ ਲੈ ਲੈ 3000 ਲੈ ਲੈ ਯਾਰ।
ਭਾਈ ਸਾਹਿਬ।
ਉਹ ਯਾਰ, ਉਹ ਜਾਂਦਾ ਪਿਆ ਸਾਹਿਬ ਖੜੇ ਆ, ਜਾਂਦਾ ਪਿਆ।
ਮੇਰੀ ਗੱਲ ਸੁਣੋ, ਮੇਰੇ ਸਾਹਿਬ ਖੜੇ।
ਹੋ ਜਾਂਦਾ ਬਈ
ਕੋਈ ਗਲਤ ਬੋਲਦੇ ਬਹਿ ਜਾਓ। ਸਾਡਾ
ਭਾਜੀ, ਸਿੱਧਾ ਮੱਥਾ ਲਾ ਸਾਹਮਣੇ ਕਹਿੰਦੇ ਉਹ ਬੰਦਾ
ਮੈਂ ਰੀਨਿਊ ਕਰਵਾ
ਮੈਂ
ਮੈਂ ਤਾਂ ਨਹੀਂ ਕਹਿੰਦਾ, ਮੈਂ ਬੁਲਾ, ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ।
ਹਲੋ ਭਾਜੀ, ਆਇਆ ਮੁੰਡੇ ਦਾ ਨਾਂ ਆਇਆ ਨੂੰ।
ਭਾਜੀ ਬੰਦੇ
ਮੈਨੂੰ
ਤੁਹਾਡਾ ਬੰਦਾ ਭਾਜੀ, ਉਹ ਜਾਂਦਾ ਪਿਆ।
ਭਾਈ ਸਾਹਿਬ, ਬੁਲਾ ਕੇ ਪੁੱਛ ਲਓ।
ਬੁਲਾ ਲਾ। ਕੀ ਗੱਲ ਹੈ?
500 ਰੁਪਏ ਦਾ ਭਾਈ ਤੁਹਾਡੇ ਕੋਲ। ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ। 500 ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਹੋ। ਭਾਈ ਮੈਂ ਜਾਂ ਸਿਰਫ ਆਪਣੇ ਕਹਿਣ ਵਾਸਤੇ ਮਾੜੇ? 500 ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਾਇਆ? ਆਪਣੇ ਮੁਲਾਜ਼ਮਾਂ ਦੇ ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜਿਹੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਰਹੇ ਹੋ ਜਾਂ ਬਾਈ ਚਾਂਸ ਤੇ ਸਰ ਨਾਲ ਗੱਲ ਕਰੋ ਇੱਧਰ ਆ ਕੇ। Medical certificate.
ਤੁਸੀਂ ਦੇਖ ਰਹੇ ਹੋ Star News Punjabi.